ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਨੌ ਮਜਾਰਾ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਖੇਤਾਂ ਵਿੱਚੋਂ ਇੱਕ ਮਹਿਲਾ ਦੀ ਲਾਸ਼ ਮਿਲੀ। ਮ੍ਰਿਤਕ ਮਹਿਲਾ ਦੇ ਗਲੇ ਉੱਪਰ ਸੱਟ ਦੇ ਨਿਸ਼ਾਨ ਸਨ, ਜਿਸ ਦੀ ਪਹਿਚਾਣ ਬਿਮਲਾ ਦੇ ਰੂਪ ਵਿੱਚ ਹੋਈ ਹੈ, ਜੋ ਕਿ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਦੀ ਰਹਿਣ ਵਾਲੀ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਗੁਰਦੇਵ ਸਿੰਘ ਨੇ ਦੱਸਿਆ ਕਿ ਮ੍ਰਿਤਕ ਮਹਿਲਾ ਉਹਨਾਂ ਦੇ ਕੰਮ ਕਰਦੀ ਸੀ, ਜੋ ਕਿ ਖੇਤਾਂ ਵਿੱਚ ਹੀ ਬਣੇ ਮਕਾਨ ਵਿੱਚ ਰਹਿੰਦੀ ਸੀ, ਜਿਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਕੱਲ ਆਈ ਸੀ ਜੀ?
ਕੱਲ ਆਈ ਸੀ।
ਕੱਲ ਫਿਰ ਘਰ ਮੁੜ ਗਈ ਸੀ ਆਪਣਾ?
ਹਾਂਜੀ।
ਤੇ ਇਹ ਖੇਤਾਂ ਦੇ ਰੂਟ ਤੋਂ ਆਉਂਦੀ ਸੀ?
ਇੱਥੇ ਆਪਣੇ ਉੱਥੇ ਖੇਤਾਂ 'ਚ ਰਹਿੰਦੀ ਇਹ।
ਅੱਛਾ ਜੀ, ਨਹੀਂ ਇਸੇ ਰੂਟ ਤੋਂ ਆਉਂਦੀ ਸੀ ਕਿ ਲਿੰਕ ਸੜਕ ਤੋਂ ਆਉਂਦੀ ਸੀ ਹਮੇਸ਼ਾ?
ਮੈਂ ਦੱਸਦੀ, ਕਹਿੰਦੀ ਇਸੇ ਰੂਟ ਤੇ ਆਈ ਆ, ਕਹਿੰਦੀ ਨੇੜੇ ਪੈਂਦਾ ਇਹ।
ਜੀ।
ਮੈਂ ਇਹਨੂੰ ਕਿਹਾ ਬਈ ਬੋਰੀ ਬੋਰੀ ਆਇਆ ਕਰ, ਪੱਕੀ ਸੜਕ ਹੈਗੀ ਹੈ।
ਜੀ।
ਬਸ
ਕਿੰਨੀ ਕੁ ਉਮਰ ਲੜਕੀ ਦੀ?
35 ਸਾਲ ਦੀ ਹੋਣੀ, 45।
ਅਨਮੈਰਿਡ ਸੀਗੀ?
ਅਨਮੈਰਿਡ, ਬਿਮਾਰ ਰਹਿੰਦੀ ਸੀਗੀ ਥੋੜ੍ਹੀ।
ਬਿਮਾਰ ਰਹਿੰਦੀ ਸੀ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੌਕਾ ਦੇਖ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਰਿਗਾਰਡਿੰਗ ਕੀ ਹੋਇਆ। ਸਾਨੂੰ ਪਤਾ ਲੱਗਿਆ ਸੀ ਕਿ ਇੱਕ ਬਾਡੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਕਰਕੇ ਲਵਾਰਸ ਲੇਡੀ ਦੀ ਪਈ ਹੈ, ਸੋ ਉਹਦੀ ਤਫਤੀਸ਼ ਕਰ ਰਹੇ ਹਾਂ।
ਸਰ, ਸਭ ਤੋਂ ਪਹਿਲਾਂ ਡੈੱਡ ਬੋਡੀ ਕਿਸ ਨੇ ਦੇਖੀ ਜੀ?
ਜਿਹਨੇ ਵੀ ਦੇਖੀ ਹੈ, ਐਸਐਚਓ ਸਾਹਿਬ ਨੂੰ ਉਹਨੇ ਇਨਫੋਰਮ ਕੀਤਾ ਸੀ, ਸੋ ਉਹਦੇ ਹਿਸਾਬ ਨਾਲ ਅਸੀਂ ਆ ਕੇ ਫਿਰ ਇੱਥੇ ਤਫਤੀਸ਼ ਕਰ ਰਹੇ ਹਾਂ।
ਲੜਕੀ ਦੀ ਪਛਾਣ ਹੋ ਗਈ ਜੀ?
ਹਾਂਜੀ, ਪਛਾਣ ਹੋ ਗਈ। ਮਾਈਗ੍ਰੇਟਰੀ ਲੇਬਰ ਇੱਥੇ ਕਿਸੇ ਆਪਣੇ ਜੀਜਾ ਜੀ ਕੋਲ ਰਹਿੰਦੀ ਹੈ, ਸੋ ਇਹਦੀ ਉਮਰ ਕਰੀਬ 40 ਕੁ ਸਾਲ ਹੈਗੀ।
ਅਨਮੈਰਿਡ ਸੀ?
ਨਹੀਂ, ਇਹ ਤਾਂ ਤਹਿਕੀਕਾਤ ਕਰਾਂਗੇ, ਹਜੇ ਫਾਈਨਲ ਆਪਾਂ ਕਿਵੇਂ ਸਿੱਟੇ ਤੇ ਪਹੁੰਚ ਸਕਦੇ ਹਾਂ, ਹਜੇ ਜਸਟ ਆ ਕੇ ਦੇਖ ਰਹੇ ਹਾਂ। 35 ਕੁ ਸਾਲ ਹੈਗੀ, 35 40 ਸਾਲ।
ਤੇ ਸਰ, ਇਹ ਖੇਤਾਂ ਵਾਲਾ ਰੂਟ ਹੀ ਲੈਂਦੀ ਸੀ ਕਿ ਨਹੀਂ?
ਇਹ ਸਾਰੀਆਂ ਚੀਜ਼ਾਂ ਹੁਣ ਤਫਤੀਸ਼ ਕਰਾਂਗੇ ਜੀ।
ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਨੌ ਮਜਾਰਾ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਖੇਤਾਂ ਵਿੱਚੋਂ ਇੱਕ ਮਹਿਲਾ ਦੀ ਲਾਸ਼ ਮਿਲੀ। ਮ੍ਰਿਤਕ ਮਹਿਲਾ ਦੇ ਗਲੇ ਉੱਪਰ ਸੱਟ ਦੇ ਨਿਸ਼ਾਨ ਸਨ, ਜਿਸ ਦੀ ਪਹਿਚਾਣ ਬਿਮਲਾ ਦੇ ਰੂਪ ਵਿੱਚ ਹੋਈ ਹੈ, ਜੋ ਕਿ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਦੀ ਰਹਿਣ ਵਾਲੀ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਗੁਰਦੇਵ ਸਿੰਘ ਨੇ ਦੱਸਿਆ ਕਿ ਮ੍ਰਿਤਕ ਮਹਿਲਾ ਉਹਨਾਂ ਦੇ ਕੰਮ ਕਰਦੀ ਸੀ, ਜੋ ਕਿ ਖੇਤਾਂ ਵਿੱਚ ਹੀ ਬਣੇ ਮਕਾਨ ਵਿੱਚ ਰਹਿੰਦੀ ਸੀ, ਜਿਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਕੱਲ ਆਈ ਸੀ ਜੀ?
ਕੱਲ ਆਈ ਸੀ।
ਕੱਲ ਫਿਰ ਘਰ ਮੁੜ ਗਈ ਸੀ ਆਪਣਾ?
ਹਾਂਜੀ।
ਤੇ ਇਹ ਖੇਤਾਂ ਦੇ ਰੂਟ ਤੋਂ ਆਉਂਦੀ ਸੀ?
ਇੱਥੇ ਆਪਣੇ ਉੱਥੇ ਖੇਤਾਂ 'ਚ ਰਹਿੰਦੀ ਇਹ।
ਅੱਛਾ ਜੀ, ਨਹੀਂ ਇਸੇ ਰੂਟ ਤੋਂ ਆਉਂਦੀ ਸੀ ਕਿ ਲਿੰਕ ਸੜਕ ਤੋਂ ਆਉਂਦੀ ਸੀ ਹਮੇਸ਼ਾ?
ਮੈਂ ਦੱਸਦੀ, ਕਹਿੰਦੀ ਇਸੇ ਰੂਟ ਤੇ ਆਈ ਆ, ਕਹਿੰਦੀ ਨੇੜੇ ਪੈਂਦਾ ਇਹ।
ਜੀ।
ਮੈਂ ਇਹਨੂੰ ਕਿਹਾ ਬਈ ਬੋਰੀ ਬੋਰੀ ਆਇਆ ਕਰ, ਪੱਕੀ ਸੜਕ ਹੈਗੀ ਹੈ।
ਜੀ।
ਬਸ
ਕਿੰਨੀ ਕੁ ਉਮਰ ਲੜਕੀ ਦੀ?
35 ਸਾਲ ਦੀ ਹੋਣੀ, 45।
ਅਨਮੈਰਿਡ ਸੀਗੀ?
ਅਨਮੈਰਿਡ, ਬਿਮਾਰ ਰਹਿੰਦੀ ਸੀਗੀ ਥੋੜ੍ਹੀ।
ਬਿਮਾਰ ਰਹਿੰਦੀ ਸੀ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਆ ਮੌਕਾ ਦੇਖ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਰਿਗਾਰਡਿੰਗ ਕੀ ਹੋਇਆ। ਸਾਨੂੰ ਪਤਾ ਲੱਗਿਆ ਸੀ ਕਿ ਇੱਕ ਬਾਡੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਕਰਕੇ ਲਵਾਰਸ ਲੇਡੀ ਦੀ ਪਈ ਹੈ, ਸੋ ਉਹਦੀ ਤਫਤੀਸ਼ ਕਰ ਰਹੇ ਹਾਂ।
ਸਰ, ਸਭ ਤੋਂ ਪਹਿਲਾਂ ਡੈੱਡ ਬੋਡੀ ਕਿਸ ਨੇ ਦੇਖੀ ਜੀ?
ਜਿਹਨੇ ਵੀ ਦੇਖੀ ਹੈ, ਐਸਐਚਓ ਸਾਹਿਬ ਨੂੰ ਉਹਨੇ ਇਨਫੋਰਮ ਕੀਤਾ ਸੀ, ਸੋ ਉਹਦੇ ਹਿਸਾਬ ਨਾਲ ਅਸੀਂ ਆ ਕੇ ਫਿਰ ਇੱਥੇ ਤਫਤੀਸ਼ ਕਰ ਰਹੇ ਹਾਂ।
ਲੜਕੀ ਦੀ ਪਛਾਣ ਹੋ ਗਈ ਜੀ?
ਹਾਂਜੀ, ਪਛਾਣ ਹੋ ਗਈ। ਮਾਈਗ੍ਰੇਟਰੀ ਲੇਬਰ ਇੱਥੇ ਕਿਸੇ ਆਪਣੇ ਜੀਜਾ ਜੀ ਕੋਲ ਰਹਿੰਦੀ ਹੈ, ਸੋ ਇਹਦੀ ਉਮਰ ਕਰੀਬ 40 ਕੁ ਸਾਲ ਹੈਗੀ ਹੈ।
ਕੀ ਲੱਗਦਾ ਜੀ, ਰੇਪ ਕੇਸ ਸੀ ਫਿਰ?
ਅਨਮੈਰਿਡ ਸੀ?
ਨਹੀਂ, ਇਹ ਤਾਂ ਤਹਿਕੀਕਾਤ ਕਰਾਂਗੇ, ਹਜੇ ਫਾਈਨਲ ਆਪਾਂ ਕਿਵੇਂ ਸਿੱਟੇ ਤੇ ਪਹੁੰਚ ਸਕਦੇ ਹਾਂ, ਹਜੇ ਜਸਟ ਆ ਕੇ ਦੇਖ ਰਹੇ ਹਾਂ।
ਕਿੰਨੀ ਕੁ ਉਮਰ ਹੈ ਜੀ ਇਹਦੀ?
35 ਕੁ ਸਾਲ ਹੈਗੀ, 35 40 ਸਾਲ।
ਤੇ ਸਰ, ਇਹ ਖੇਤਾਂ ਵਾਲਾ ਰੂਟ ਹੀ ਲੈਂਦੀ ਸੀ ਕਿ ਨਾਈ ਮਜਾਰ ਤੋਂ?
ਇਹ ਸਾਰੀਆਂ ਚੀਜ਼ਾਂ ਹੁਣ ਤਫਤੀਸ਼ ਕਰਾਂਗੇ ਜੀ।
ਜੀ।